ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਲੰਬੇ ਸਮੇਂ ਤੋਂ ਰੁੱਖਾਂ ਨੂੰ ਲਗਾਉਣ ਦਾ ਕੰਮ ਕਰਦੇ ਕਰਦੇ ਆਉਂਦੇ ਆ ਤੇ ਬਹੁਤ ਸਾਰੇ ਜਿਹੜੇ ਸਾਡੇ ਨਾਲ ਸਹਿਯੋਗ ਦਿੱਤਾ ਅ, ਜਿਹੜੇ ਸਾਡੇ ਲੋਕਾਂ ਨੇ, ਤੇ ਅੱਜ ਸਾਡੇ ਜਿਹੜੇ ਖਾਸ ਦਿਨ ਹੈਗਾ, ਤਜਿੰਦਰ ਸ਼ਰਮਾ ਜੀ ਸਾਡੇ ਨਾਲ ਮੇਰੇ ਨਾਲ ਖੜੇ, ਵੱਡੇ ਭਾਈ ਸਾਡੇ ਹੈਗੇ ਆ ਇਹ, ਕਿਉਂਕਿ ਇਹ ਯੂ ਐਸ ਏ 'ਚ ਰਹਿੰਦੇ ਆ ਤੇ ਇਹਨਾਂ ਦੀ ਅ, ਛੱਬੀ ਬਿੱਘੇ ਲੈਂਡ ਆ। ਇਹ ਸਰਾਜਪੁਰ ਪਿੰਡ ਆ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ, ਤਾਂ ਬਲਾਕ ਨਾਭਾ ਪੈਂਦਾ। ਤਾਂ ਇਸ ਤਰ੍ਹਾਂ ਸੀਗਾ ਵੀ ਇਹਨਾਂ ਨੇ ਬਾਈ ਬਿੱਘੇ ਜਿਹੜੀ ਹੈਗੀ ਜ਼ਮੀਨ ਆਪਣੀ ਫੋਰੈਸਟੇਸ਼ਨ ਵਾਸਤੇ ਰੱਖੀ ਆ। ਇੱਕ ਜੰਗਲ ਕ੍ਰੀਏਟ ਕਰ ਰਹੇ ਇੱਥੇ ਅਸੀਂ। ਬਹੁਤ ਸਾਰੇ ਲੋਕਾਂ ਨੇ ਉਦ- ਇਸ ਤੋਂ ਪਹਿਲਾਂ ਵੀ ਅਰਾਊਂਡ ਇੱਕ ਸੌ ਪਚਾਨਵੇਂ ਪਲੱਸ ਲੋਕਾਂ ਨੇ ਇੱਕ ਕਨਾਲ ਤੋਂ ਲੈ ਕੇ ਅੱਠ ਅੱਠ ਕਿੱਲਿਆਂ ਤੱਕ ਮਤਲਬ ਆਪਣੇ ਡੈਡੀਕੇਟ ਕੀਤਾ ਵਾਤਾਵਰਨ ਲਈ, ਬਾਇਓਡਾਇਵਰਸਿਟੀ ਲਈ, ਈਕੋਸਿਸਟਮ ਲਈ, ਇਕੋਲੋਜੀ ਲਈ ਡੈਡੀਕੇਟ ਕੀਤਾ। ਇਹਨਾਂ ਨਾਲ ਵੀ ਸਾਡਾ ਪੀਏਯੂ ਦੇ ਇਹਨਾਂ ਦੇ ਦੋਸਤ ਸੀ, ਉਹਨਾਂ ਨਾਲ ਹੁੰਦੇ ਹੋਏ ਇਹਨਾਂ ਨਾਲ ਸਾਡੀ ਗੱਲਬਾਤ ਹੋਈ, ਤਾਂ ਬਾਹਰੋਂ ਇਹਨਾਂ ਨਾਲ ਸਾਡਾ ਸੰਪਰਕ ਕੀਤਾ ਤੇ ਹੌਲੀ ਹੌਲੀ ਕਰਕੇ ਇਹ ਜਿਹੜਾ ਕਾਰਵਾ ਹੈਗਾ, ਤਾਂ ਅੱਜ ਜਿਹੜਾ ਅਸੀਂ ਜਿਹੜੀ ਇੱਥੇ ਲੈਂਡ ਬੈਂਕ ਦੇ ਉੱਤੇ ਪਲਾਂਟੇਸ਼ਨ ਸ਼ੁਰੂ ਕਰਤੀ ਹੈਗੀ ਇਹਨਾਂ ਦੇ। ਤਾਂ ਸਾਡੇ ਮੁਤਾਬਿਕ ਇਹ ਬਹੁਤ ਹੀ ਵੱਡਾ ਇੱਕ ਮਤਲਬ ਕਹਿੰਦਾ ਕਾਰਗੁਜ਼ਾਰੀ ਹੈ, ਕਿਉਂਕਿ ਅ, ਜਿਹੜਾ ਆਪਣਾ ਲੈਂਡ ਬੈਂਕ ਹੁੰਦਾ ਕੋਈ ਵੀ ਇਸ ਤਰ੍ਹਾਂ ਕਰਕੇ ਇੱਕਦਮ ਕਨਵਰਟ ਨਹੀਂ ਕਰਦਾ, ਪਰ ਉਹ ਬਹੁਤ ਡੈਡੀਕੇਟਡ ਲੋੜ ਹੁੰਦੀ ਹੈ ਮਾਈਂਡ ਦੀ, ਉਹੀ ਬੰਦੇ ਜਿਹੜੇ ਇਹ ਮੂਹਰੇ ਆਉਂਦੇ ਹੈਗੇ ਆ। ਜਿਹੜੇ ਦੋ ਸੌ ਬੰਦਿਆਂ ਚੋਂ ਅੱਜ ਇਹ ਤਜਿੰਦਰ ਸ਼ਰਮਾ ਜੀ ਸਾਡੇ ਨਾਲ ਉਹਨਾਂ ਚੋਂ ਐਡ ਹੋ ਗਏ ਆ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਸਾਡੇ ਰੁੱਖ ਜਿਹੜੇ ਖਤਮ ਹੋ ਗਏ ਸੀ, ਤੁਰੇ ਜਾ ਰਹੇ ਸੀਗੇ ਤਦਾਰ ਉਹਨਾਂ ਦੀ, ਉਹਨਾਂ ਨੂੰ ਮੁੜ ਸੁਰਜੀਤ ਕਰਨ ਵਾਸਤੇ ਇੱਕ ਹਿੱਸਾ ਪਾਇਆ ਆਪਣਾ। ਅਸੀਂ ਸਾਡੀ ਰਾਊਂਡ ਗਲਾਸ ਫਾਊਂਡੇਸ਼ਨ ਸੰਸਥਾ ਵੱਲੋਂ ਇਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਾਂ ਸਾਡੇ ਜਿਹੜੀ ਮੁੜ ਸੁਰਜੀਤ ਕਰਨ ਲਈ ਜਿਹੜੀ ਸਾਡਾ ਸਾਡਾ ਜਿਹੜਾ ਬੀੜਾ ਉਠਾਇਆ ਹੋਇਆ, ਉਹਨਾਂ ਵਿੱਚ ਇਹ ਸੁਨਹਿਰੀ ਅੱਖਰਾਂ 'ਚ ਇਹਨਾਂ ਦਾ ਨਾਮ ਵੀ ਦਰਜ ਹੋ ਗਿਆ ਅੱਜ, ਤੇ ਬਹੁਤ ਸਾਰੇ ਪੰਚਾਇਤਾਂ ਦਾ ਵੀ ਆਲਰੇਡੀ ਦਰਜ ਆ, ਉਹ ਅਸੀਂ ਹੌਲੀ ਹੌਲੀ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। ਮੈਂ ਹੁਣ ਸ਼ਰਮਾ ਜੀ ਨੂੰ ਕਹਾਂਗਾ, ਸਾਡੇ ਵੱਡੇ ਭਰਾ ਹੈਗੇ ਆ, ਇਹਨਾਂ ਨੂੰ ਵੀ ਸਾਡੇ ਨਾਲ ਜੋ ਤੁਸੀਂ ਇਹ ਲੈਂਡ ਨੂੰ ਡੈਡੀਕੇਟ ਕੀਤਾ, ਕਿਉਂ ਕੀਤਾ ਤੇ ਕੀ ਮੈਸੇਜ ਲੋਕਾਂ ਲਈ ਹੈਗਾ। ਧੰਨਵਾਦ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਰਾਊਂਡ ਗਲਾਸ ਫਾਊਂਡੇਸ਼ਨ, ਇਹਨਾਂ ਦੀ ਟੀਮ, ਮੇਰੇ ਨਾਲ ਡਾਕਟਰ ਰਜਨੀਸ਼ ਖੜ੍ਹੇ ਨੇ, ਭਰਪੂਰ ਜੀ ਖੜ੍ਹੇ ਨੇ, ਪਿੱਛੇ ਰੋਮਨ ਜੀ ਕਰ ਰਹੇ ਨੇ ਰਿਕਾਰਡਿੰਗ, ਅਤੇ ਸਾਰਿਆਂ ਦਾ ਆਮ ਵੈਰੀ ਥੈਂਕਫੁਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਮੇਰੇ ਜਿਹੜਾ ਮੇਰੇ ਦਿਮਾਗ 'ਚ ਮਿਸ਼ਨ ਸੀ ਉਹਨੂੰ ਪੂਰਾ ਕਰਨ ਵਾਸਤੇ ਇਹਨਾਂ ਨੇ ਬਹੁਤ ਵੱਡਾ ਯੋਗਦਾਨ, ਇਹਨਾਂ ਤੋਂ ਬਿਨਾਂ basically I wouldn't have done it. ਹਾਂਜੀ, ਮੇਰਾ ਨਾਂ ਤਜਿੰਦਰ ਸ਼ਰਮਾ ਹੈ ਅਤੇ ਮੈਂ ਯੂ ਐਸ ਏ ਦੇ ਵਿੱਚ ਰਹਿੰਦਾ ਅਤੇ ਮੈਂ ਮੇਰਾ ਜੱਦੀ ਪਿੰਡ ਜਿਹੜਾ ਹੈ ਸੁਰਾਜਪੁਰ, ਨਾਭਾ ਤਹਿਸੀਲ ਦੇ ਵਿੱਚ ਪੈਂਦਾ ਅਤੇ ਉੱਥੇ ਮੈਂ ਪਹਿਲੋਂ ਮੇਰੀ ਜਿਹੜੀ ਬੈਕਗਰਾਊਂਡ ਹੈ, ਮੈਂ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਸੀਗਾ ਪੀ ਏ ਯੂ ਦੇ ਵਿੱਚ। ਉੱਥੋਂ ਮੈਂ ਅੱਗੇ ਪੜ੍ਹਨ ਵਾਸਤੇ ਗਿਆ, ਵੈਟਰਨਰੀ ਕਾਲਜ ਦੇ ਵਿੱਚ ਮੈਂ ਪ੍ਰੋਫੈਸਰ ਸੀ, ਉੱਥੋਂ ਪੜ੍ਹਨ ਵਾਸਤੇ ਗਿਆ, ਅੱਗੇ ਮੈਂ ਐਜ਼ ਏ ਸਾਇੰਟਿਸਟ ਕੰਮ ਕਰਦਾ ਰਿਹਾ, ਫਿਰ ਮੈਂ ਐਨੀਮਲ ਹੋਸਪਿਟਲ ਆਪਣੇ ਚਲਾਉਂਦਾ ਰਿਹਾ ਅਤੇ ਮੈਂ ਅੱਜ ਕੱਲ੍ਹ ਮੈਂ ਰਿਟਾਇਰਡ ਹਾਂ। ਅਤੇ ਇਹ ਮੈਨੂੰ ਸਵਾਲ ਹੋਇਆ ਵੀ ਇਹ ਕਿਉਂ ਕਿਉਂ ਕੀਤਾ, ਅਤੇ ਮੇਰਾ ਇਹਦਾ ਜਵਾਬ ਇਹ ਹੈ ਵੀ ਪੰਜਾਬ ਦੇ ਵਿੱਚ ਐਗਰੀਕਲਚਰ ਸਾਡੇ ਕੋਲ ਬਹੁਤ ਹੈ ਅਤੇ ਜਿੱਦਾਂ ਅਸੀਂ ਪਹਿਲੋਂ ਅੱਜ ਤੋਂ ਸੌ ਸਾਲ ਪਹਿਲਾਂ, ਦੋ ਸੌ ਸਾਲ ਪਹਿਲਾਂ ਰਹਿੰਦੇ ਸੀ, ਜਿਹੜੇ ਉਦੋਂ ਦੇ ਦਰੱਖਤ ਸੀ, ਉਦੋਂ ਦਾ ਜਿਹੜਾ ਸਿਸਟਮ ਸੀ, ਈਕੋ ਸਿਸਟਮ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹੜਾ ਬਹੁਤ ਜ਼ਰੂਰੀ ਹੈ ਸਰਵਾਈਵਲ ਵਾਸਤੇ, ਨਾਟ ਸਿਰਫ ਸਾਡੇ ਵਾਸਤੇ ਨਹੀਂ, ਬਾਕੀ ਦੀਆਂ ਜਿਹੜੀਆਂ ਸਪੀਸੀਜ਼ ਨੇ ਉਹਨਾਂ ਦੇ ਸਰਵਾਈਵਲ ਵਾਸਤੇ ਵੀ, ਸਭ ਦੇ ਸਰਵਾਈਵਲ ਵਾਸਤੇ ਉਹ ਉੱਦਾਂ ਦਾ ਸਿਸਟਮ ਜਿਹੜਾ ਈਕੋ ਸਿਸਟਮ ਜ਼ਰੂਰੀ ਹੈ। ਅਤੇ ਮੈਂ ਸੋਚਿਆ ਵੀ ਮੇਰੀ ਜ਼ਮੀਨ ਹੈ ਜਿਹੜੀ, ਇਹਦੇ 'ਤੇ ਮੈਂ ਪਿਛਲੇ ਕਈ ਸਾਲਾਂ ਤੋਂ ਝੋਨਾ ਜਿਹੜਾ ਸੀ ਉਹ ਉਹ ਬੰਦ ਕੀਤਾ ਹੋਇਆ ਸੀ ਤਾਂ ਕਿ ਪਾਣੀ ਦੀ ਵੇਸਟੇਜ ਨਾ ਹੋਵੇ ਅਤੇ ਬਾਕੀ ਦੀਆਂ ਫਸਲਾਂ ਵਰਤਦੇ ਸੀ। ਅਤੇ ਉਸ ਤੋਂ ਬਾਅਦ 'ਚ ਸਵਾਲ ਆਏ ਵੀ ਬਾਗ ਲਾਇਆ ਜਾਵੇ ਜਾਂ ਕੋਈ ਪਾਪੂਲਰ ਟਰੀ ਜਿਹੜੇ ਪ੍ਰੋਡਕਟਿਵ, ਕੋਈ ਇੱਦਾਂ ਦੀ ਐਗਰੀਕਲਚਰ ਕੀਤੀ ਜਾਵੇ। ਉਹ ਕੀਤੀ ਜਾ ਸਕਦੀ ਸੀ, ਉਹਦੇ ਆਪਣੇ ਬੈਨੀਫਿਟਸ ਨੇ। ਪਰ ਮੈਂ ਸੋਚਿਆ ਵੀ ਜਿਹੜੇ ਪੰਜਾਬ ਦੇ ਗੁੰਮ ਹੋ ਰਹੇ ਟਰੀਜ਼ ਨੇ, ਜਿਹੜੇ ਸਾਡੇ ਵਿਰਾਸਤੀ ਦਰਖਤ ਨੇ, ਹੈ ਨਾ, ਉਹ ਮੇਰਾ ਖਿਆਲ ਇਹਨਾਂ ਕੋਲ ਅੱਸੀ ਪਚਾਸੀ ਸੌ ਦੇ ਲਾਗੇ ਡਿਫਰੈਂਟ ਪਨੀਰੀਆਂ ਇਹਨਾਂ ਕੋਲ ਸੀਗੀਆਂ। ਉਹ ਮੈਨੂੰ ਬਹੁਤ ਵਧੀਆ ਆਈਡੀਆ ਲੱਗਿਆ ਵੀ ਇਹਨੂੰ ਇੱਕ ਜੰਗਲ ਦੇ ਤਰ੍ਹਾਂ, ਹੈ ਨਾ, ਬਣਾਇਆ ਜਾਵੇ। ਇਹਦੇ 'ਚ ਆ ਕੇ ਲੋਕੀ ਕੁਛ ਇੱਦਾਂ ਦੇ ਨੈਚੁਰਲ ਫਲ ਨੇ ਜਿਹੜੇ ਜਾਮਣਾ, ਅੰਬ, ਹੋਰ ਉਹ ਪਿੰਡ ਦੇ ਬੱਚੇ ਖਾ ਲੈਣਗੇ ਅਤੇ ਅਸੀਂ ਜਦੋਂ ਆਵਾਂਗੇ ਅਸੀਂ ਆਪਣੇ ਇਹਨੂੰ ਇੰਜੋਏ ਕਰਦੇ ਰਹਾਂਗੇ ਸਾਡੀ ਉਸ ਨੂੰ, ਅਤੇ ਇਹਦੇ ਨਾਲ ਜਿਹੜਾ ਸਾਡਾ ਐਨਵਾਇਰਮੈਂਟ ਹੈ ਉਹਦੇ 'ਚ ਕੰਟਰੀਬਿਊਸ਼ਨ ਹੋਊਗੀ। ਇਸ ਵਕਤ ਜੇ ਅਸੀਂ ਪਿੰਡ ਦੇ ਵਿੱਚ ਕਾਊਂਟ ਕਰਕੇ ਦੇਖੀਏ ਤਾਂ ਮੇਰਾ ਖਿਆਲ ਵੀ ਪੰਜ ਸੌ ਦੇ ਨੇੜੇ ਦਰਖਤ ਹੋਣਗੇ ਟੋਟਲ, ਅਤੇ ਇਹਨਾਂ ਦੀ ਹਿੰਮਤ ਦੇ ਨਾਲ, ਮਿਹਨਤ ਦੇ ਨਾਲ ਅਸੀਂ ਅੱਠ ਹਜ਼ਾਰ ਦੇ ਲਾਗੇ ਇੱਥੇ ਬੂਟੇ ਨੇ ਜਿਹੜੇ ਲਾਉਣੇ ਨੇ ਚਾਰ ਏਕੜ ਦੇ ਵਿੱਚ। ਅਤੇ ਉਹਦੇ ਨਾਲ ਜਿਹੜਾ ਮੇਰਾ ਖਿਆਲ ਹੈ ਵੀ ਜਿੰਨਾ ਕੁ ਮੈਂ ਕੰਟਰੀਬਿਊਟ ਕਰ ਸਕਦਾ ਐਨਵਾਇਰਮੈਂਟ ਨੂੰ ਹੋਊਗਾ। ਅਤੇ ਨਾਲ ਹੀ ਮੈਂ ਇਹਦੇ ਬਾਕੀ ਦੇ ਜਿਹੜੇ ਮੇਰੇ ਖਾਸ ਕਰਕੇ ਐਨ ਆਰ ਆਈ ਭਰਾ ਨੇ, ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹਦੇ ਕੋਲ ਜਿੰਨੀ ਵੀ ਹੈ ਉਹ ਤੁਸੀਂ ਉਹਦੇ 'ਚ ਇੱਦਾਂ ਦੇ ਇਨੀਸ਼ੀਏਟਿਵਸ ਲੈ ਕੇ ਬੂਟੇ ਲਾਓ ਤਾਂ ਕਿ ਹਰ ਇੱਕ ਪਿੰਡ ਨੂੰ, ਹਰ ਇੱਕ ਸ਼ਹਿਰ ਨੂੰ ਉਹਦਾ ਫਾਇਦਾ ਹੋਵੇ। ਉਹਦੇ ਨਾਲ ਸਾਡੀ ਜਿਹੜੀ ਆ ਓਵਰ ਹੀਟਿੰਗ ਹੋ ਰਹੀ ਹੈ ਉਹਦਾ ਫਾਇਦਾ ਹੋਊਗਾ, ਅਤੇ ਬਾਕੀ ਸਾਨੂੰ ਜਿਹੜੇ ਅਗਲੀਆਂ ਜਨਰੇਸ਼ਨਸ ਨੇ ਉਹਨਾਂ ਵਾਸਤੇ ਵੀ will leave something better. So ਆਹੀ ਮੇਰਾ ਸੁਨੇਹਾ ਜੀ ਅਤੇ ਬਾਕੀ।